ਬਣਿਆ ਜਿੱਦਣ ਆਵੇ ਨਾਲ ਦੀ ਨਾਲ ਨੋਟ ਕਰਾਉਂਦੇ ਰਹੋ, ਆਪਾਂ ਉਹ ਮੰਡੀ ਬੰਦ ਕਰ ਦਿਆਂਗੇ ਜਿੰਨੇ ਤੱਕ ਆਪਣੀ ਸ਼ਾਰਟੇਜ ਨਹੀਂ ਪੂਰੀ ਕਰਦੇ। ਤੇ ਇਹ ਗੱਲ ਤੁਸੀਂ ਧਿਆਨ ਰੱਖਣਾ ਹੈ ਵੀ ਇਹ ਹੈ ਵੀ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਵੀ ਚੋਰੀ ਵਾਲਾ ਬੰਦਾ, ਤੁਸੀਂ ਵੀ ਨਾਲ ਮੇਰੇ ਮਦਦ ਕਰਨੀ ਹੈ ਤੇ ਮੈਂ ਵੀ ਕਰੂੰਗਾ। ਐਤਕੀ ਆਪਾਂ ਪੂਰਾ ਡੰਡੇ ਨਾਲ ਕੰਮ ਚਲਾਵਾਂਗੇ। ਜਿਹੜਾ ਕੋਈ ਨਜਾਇਜ਼ ਭਰਦਾ ਹੈ, ਤੁਸੀਂ ਮਦਦ ਕਰੋ ਤੇ ਆਪਾਂ ਠੋਕ ਕੇ ਡੰਡੇ ਨਾਲ ਲਿਆਵਾਂਗੇ। ਤੁਹਾਡੇ ਨਾਲ ਵਾਅਦਾ, ਪ੍ਰੋਮਿਸ ਹੈ। ਭਰਾਵੋ, ਸਾਰਿਆਂ ਨੂੰ ਵਧਾਈਆਂ ਹੈ ਵੀ ਅੱਜ ਆਪਣਾ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਸਭ ਤੋਂ ਰੌਲਾ ਪੈਂਦਾ ਹੁੰਦਾ ਹੈ ਸ਼ਾਰਟੇਜ ਦਾ। ਉਹ ਬਾਈ ਬਣਿਆ ਜਿੱਦਣ ਆਵੇ ਨਾਲ ਦੀ ਨਾਲ ਨੋਟ ਕਰਾਉਂਦੇ ਰਹੋ, ਆਪਾਂ ਉਹ ਮੰਡੀ ਬੰਦ ਕਰ ਦਿਆਂਗੇ ਜਿੰਨੇ ਤੱਕ ਆਪਣੀ ਸ਼ਾਰਟੇਜ ਨਹੀਂ ਪੂਰੀ ਕਰਦੇ। ਤੇ ਇਹ ਗੱਲ ਤੁਸੀਂ ਧਿਆਨ ਰੱਖਣਾ ਹੈ ਵੀ ਆਪਦੀ ਗੱਡੀ ਨੰਬਰ ਕਟਾ ਕੇ ਜਾਵੇ, ਮੁੜ ਕੇ ਭਰਾਵਾ ਕੋਈ ਲਾਂਭਾ ਨਾ ਦੇਵੇ। ਰਹੀ ਗੱਲ ਜੇ ਕਿਸੇ ਨੂੰ ਮੇਰੇ ਨਾਲ ਕੋਈ ਗੁੱਸਾ ਗਿਲਾ ਹੈ, ਆ ਸਟੇਜ ਤੇ ਖੜਾ, ਮੇਰੇ ਦਿਲ 'ਚ ਕੋਈ ਗੱਲ ਨਹੀਂ। ਜੋ ਮਰਜ਼ੀ ਕੰਮ ਕਰੇ, ਹਰੇਕ ਨੂੰ ਰੁਪਈਆ ਰੁਪਈਆ ਜੋ ਆਇਆ ਮਿਲੂਗਾ। ਆਪਦੇ ਦਿਮਾਗ 'ਚੋਂ ਇਹ ਗੱਲ ਕੱਢ ਦੇ ਵੀ ਮੈਂ ਪ੍ਰਧਾਨ ਨੂੰ ਐ ਕਹਿਤਾ ਤੇ ਐ ਕਹਿਤਾ। ਮੈਨੂੰ ਕਿਸੇ ਨਾਲ ਕੋਈ ਨਹੀਂ, ਪਰਮਾਤਮਾ ਨੇ ਮੈਨੂੰ ਜੇ ਇਹ ਅਹੁਦਾ ਬਖਸ਼ਿਆ ਹੈ, ਮੈਂ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਮੇਰਾ। ਹੁਣ ਗੱਲ ਇਹ ਹੈ ਵੀ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਵੀ ਚੋਰੀ ਵਾਲਾ ਬੰਦਾ, ਤੁਸੀਂ ਵੀ ਨਾਲ ਮੇਰੇ ਮਦਦ ਕਰਨੀ ਹੈ ਤੇ ਮੈਂ ਵੀ ਕਰੂੰਗਾ। ਐਤਕੀ ਆਪਾਂ ਪੂਰਾ ਡੰਡੇ ਨਾਲ ਕੰਮ ਚਲਾਵਾਂਗੇ। ਜਿਹੜਾ ਕੋਈ ਨਜਾਇਜ਼ ਭਰਦਾ ਹੈ, ਤੁਸੀਂ ਮਦਦ ਕਰੋ ਤੇ ਆਪਾਂ ਠੋਕ ਕੇ ਡੰਡੇ ਨਾਲ ਲਿਆਵਾਂਗੇ। ਤੁਹਾਡੇ ਨਾਲ ਵਾਅਦਾ, ਪ੍ਰੋਮਿਸ ਹੈ। ਸ਼ਾਰਟੇਜ ਹੈ ਤੇ ਡੈਮੇਜ ਹੈ। ਡੀਸੀ ਸਾਹਿਬ ਨਾਲ ਵੀ ਅੱਜ ਮੇਰੀ ਗੱਲ ਹੋ ਗਈ, ਉਹਨੇ 2 ਦਿਨਾਂ ਦਾ ਟਾਈਮ ਦਿੱਤਾ, ਜਿਹੜੀ ਆਪਾਂ ਨੂੰ ਪਹਿਲਾਂ ਪਈ ਸੀ ਪਿਛਲੇ ਗੇੜੇ। ਉਹ ਕਹਿੰਦਾ ਰਾਹੁਲ ਮੰਗਲਵਾਰ ਦਾ ਕਿਹਾ ਆਪਾਂ ਨੂੰ, ਸੋਮ ਮੰਗਲਵਾਰ ਕਹਿੰਦਾ ਆ ਜਾਓ।
ਸੋਮ ਮੰਗਲਵਾਰ।
ਪਹਿਲਾਂ ਵੀ ਉਹਨੇ ਆਪਾਂ ਨੂੰ ਸੁਨੇਹਾ ਲਾਇਆ ਸੀ, ਪਰ ਵਿੱਚੇ ਹੀ ਕਿਤੇ ਰਹਿ ਗਿਆ। ਕਿਸੇ ਨੇ ਮੇਰੇ, ਉਹ ਕਹਿੰਦੇ ਮੈਂ ਤਾਂ ਤੁਹਾਨੂੰ ਸੱਦਿਆ ਸੀ, ਤੁਸੀਂ ਆਏ ਨਹੀਂ। ਮੈਂ ਕਿਹਾ ਯਾਰ ਮੈਨੂੰ ਤਾਂ ਸੁਨੇਹਾ ਨਹੀਂ ਲੱਗਿਆ। ਹੁਣ ਭਰਾਵਾ ਗੱਲ ਇਹ ਹੈ ਵੀ ਆਪਦੀ ਇਮਾਨਦਾਰੀ ਨਾਲ ਸਾਰੇ ਕੰਮ ਕਰੋ। ਮੇਰੇ ਵੱਲੋਂ ਕਿਸੇ ਨਾਲ ਕੋਈ, ਨਾ ਤਾਂ ਕਿਸੇ ਨੂੰ ਮੈਂ ਆਖਾਂ ਭਰ ਲਾ ਤੇ ਨਾ ਕਿਸੇ ਨੂੰ ਆਖਾਂ ਛੱਡਣਾ। ਮੇਰੇ ਵੱਲੋਂ ਕੋਈ ਮੇਰਾ ਸਕਾ ਨਹੀਂ ਤੇ ਕੋਈ ਮੇਰਾ ਦੁਸ਼ਮਣ ਨਹੀਂ। ਇਹ ਗੱਲ ਦਾ ਧਿਆਨ ਰੱਖੋ ਵੀ ਆਹ ਨਾਲ ਫਿਰਦਾ ਕਿਤੇ ਮੈਂ ਉਹਦੀ ਕਰਦਾ, ਜਮਾਂ ਮੈਂ ਕਿਸੇ ਦੀ ਡੱਕਾ ਨਹੀਂ ਕਰੂੰਗਾ। ਜਿਹੜਾ ਚੋਰ ਆ ਉਹਨੂੰ ਚੋਰ ਹੀ ਕਹੂੰਗਾ। ਤੇ ਭਰਾਵੋ ਹੁਣ ਤੁਸੀਂ ਵੀ ਸਾਥ ਦੇਣਾ ਹੈ ਤਕੜੇ ਹੋ ਕੇ।
ਠੀਕ ਹੈ।
ਉਸੇ ਗੱਡੀ ਲਾਓ ਦੁਕਾਨ ਤੇ, ਜਿਹੜਾ ਆਪਣੀ ਸ਼ਾਰਟੇਜ ਪੂਰੀ ਕਰਦਾ ਹੈ, ਸਾਨੂੰ ਨਾਲ ਦੱਸੋ, ਅਸੀਂ ਨਾਲ ਚਾਰ ਪੰਜ ਮੁੰਡੇ ਮਗਰ ਕੰਡੇ ਕਰਾ ਕੇ ਦੋ ਦੋ ਕੰਡੇ ਕਰਾ ਦਿਆ ਕਰਾਂਗੇ। ਕਿਉਂਕਿ ਜੇ ਸ਼ਾਰਟੇਜ ਪੈਂਦੀ ਹੈ ਤੇ ਤੁਹਾਡੇ ਪੈਸੇ ਬਹੁਤ ਕੱਟੀਦੇ ਤੇ ਮੁੜ ਕੇ ਤੁਹਾਡਾ ਦਿਲ ਬਹੁਤ ਦੁਖਦਾ ਹੈ, ਤਾਂ ਫਿਰ ਮੇਰੇ ਵਰਗੇ ਨੂੰ ਗਾਲਾਂ ਕੱਢੀ ਜਾਂਦੇ ਕਿਤੇ ਪ੍ਰਧਾਨ ਨੇ ਕੱਟ ਲਈ, ਜਦ ਕਿ ਉਹ 'ਚ ਪ੍ਰਧਾਨ ਦਾ ਭਰਾਵੋ ਕੋਈ ਰੋਲ ਨਹੀਂ ਹੁੰਦਾ। ਮੈਂ ਤਾਂ ਉਲਟਾ ਤੁਹਾਡੇ ਪਿੱਛੇ ਇੰਸਪੈਕਟਰਾਂ ਨਾਲ ਜਾਂ ਹੋਰ ਵੀ ਮੁਲਾਜ਼ਮਾਂ ਨਾਲ ਲੜਦਾ।
ਮੈਂ ਤੁਹਾਨੂੰ ਇੱਕੋ ਹੀ ਕਹਿਣਾ ਵੀ ਦਿਲ ਸਾਫ਼ ਕਰਕੇ ਕੰਮ ਕਰੋ। ਮੇਰੇ ਦਿਲ 'ਚ ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ, ਨਾ ਮੈਂ ਅੱਜ ਤੱਕ ਸਮਝੀ ਹੈ। ਮੈਨੂੰ ਪਰਮਾਤਮਾ ਨੇ ਇੰਨੀ ਛੋਟੀ ਉਮਰ 'ਚ ਤੀਜੀ ਵਾਰੀ ਪਿੰਡ ਦਾ ਸਰਪੰਚ ਬਣਾਤਾ, ਯੂਨੀਅਨ ਦਾ ਪ੍ਰਧਾਨ ਬਣਾਤਾ, ਹੋਰ ਕੀ ਚਾਹੀਦਾ ਹੈ? ਇਹ ਅਹੁਦੇ ਇਹ ਪਰਮਾਤਮਾ ਬਖਸ਼ਦਾ ਤੇ ਤੁਹਾਡੇ ਵਰਗੇ ਦੀ ਅਸੀਸ ਲੱਗਦੀ ਹੈ। ਐਵੇਂ ਮੇਰੇ ਪ੍ਰਤੀ ਕੋਈ ਗੱਲਾਂ ਬਣਾਵੇ, ਮੇਰੇ ਨਾਲ ਸਿੱਧੀ ਆ ਕੇ ਗੱਲ ਕਰ ਲਿਆ ਕਰੋ ਯਾਰ। ਮੈਂ ਇੱਕ ਨਾਰਮਲ ਘਰੋਂ ਹੈ, ਨਾਰਮਲ ਇਨਸਾਨ ਹੈ। ਜੇ ਤੁਹਾਨੂੰ ਕਦੇ ਵੀ ਸ਼ੱਕ ਹੋਵੇ, ਮੈਨੂੰ ਆ ਕੇ ਕਹਿ ਲਿਆ ਕਰੋ, ਪ੍ਰਧਾਨ ਜੀ ਆਹ ਗੱਲ ਹੈ, ਮੈਂ ਤੁਹਾਨੂੰ ਦੱਸ ਦਿਆ ਕਰੋ, ਕਿਸੇ ਮਗਰ ਨਾ ਲੱਗਿਆ ਕਰੋ। ਉਹੀ ਜਿਵੇਂ ਆ ਯੂਨੀਅਨ ਦੀ ਗੱਲ ਤੇ ਉਹ ਸਿਰਫ ਗੱਲਾਂ ਰਾਇ ਕਰਨੀ, ਉਹ ਕੋਈ ਵੇਚਣਾ ਵਿਕਾਉਣਾ, ਪਹਿਲਾਂ ਐਵੇਂ ਨਫ਼ਰਤ ਭਰਤੀ। ਭਰਾਵੋ, ਮੈਂ ਇਹੋ ਜਿਹੀ ਕਿਸੇ ਗੱਲ 'ਚ ਵੀ ਨਹੀਂ ਆਉਂਦਾ। ਉਲਟਾ ਤੁਹਾਡਾ ਜਿੰਨਾ ਇਸ ਯੂਨੀਅਨ 'ਚ ਮੈਂ ਸਾਥ ਦਿੰਦਾ, ਜਾਂ ਮੈਨੂੰ ਪਤਾ ਜਾਂ ਮੇਰੇ ਪਰਮਾਤਮਾ ਨੂੰ ਪਤਾ ਮੈਂ ਤੁਹਾਡੇ ਲਈ ਕੀ ਕਰ ਰਿਹਾ, ਕਿਉਂਕਿ ਮੇਰੇ ਵੀ ਇੱਕ ਬੱਚਾ ਹੈ। ਮੈਂ ਨਹੀਂ ਚਾਹੁੰਦਾ ਵੀ ਮੈਂ ਕਿਸੇ ਦੀ ਅਸੀਸ ਲਵਾਂ। ਦਰਸੀਸ ਬਹੁਤ ਮਾੜੀ ਹੁੰਦੀ ਹੈ ਭਰਾਵੋ, ਸਿੱਧੀ ਆ ਕੇ ਗੱਲ ਕਰਿਆ ਕਰੋ। ਤੁਹਾਡਾ ਆਪਦਾ, ਤੁਹਾਡਾ ਭਰਾ ਹੈ। ਜਦੋਂ ਮਰਜ਼ੀ ਜੇ ਤੁਹਾਨੂੰ ਲੱਗੇ ਤੇ ਜੇ ਤੁਹਾਨੂੰ ਕੋਈ ਚੋਰ ਲੱਗਦਾ ਹੈ, ਮੈਨੂੰ ਦੱਸੋ, ਤੁਹਾਡੇ ਨਾਲ ਜਾਊਂਗਾ, ਪੂਰਾ ਡੰਡਾ ਖੜਕਾਊਂਗਾ। ਤੇ ਚਲੋ ਲੱਡੂ ਵੰਡੇ ਤੇ ਹੈ ਤੇ ਫਤਿਹ ਬੁਲਾਉਣੀ ਹੈ ਗੱਜ ਕੇ ਤੇ ਦਿਲ ਕਰਨੇ ਆ ਸਾਫ਼, ਵਧੀਆ ਸੀਜ਼ਨ ਲਾਉਣਾ। ਪ੍ਰਮਾਤਮਾ ਕਣਕ ਸੋਹਣੀ ਆਈ ਹੈ ਜੱਟਾਂ ਦੇ ਤੇ ਆਪਣਾ ਵੀ ਪ੍ਰਮਾਤਮਾ ਸੋਹਣਾ ਸਾਥ ਦੇਵੇ। ਜੈਕਾਰਾ ਛੱਡ ਕੇ ਤੇ ਆਪਾਂ ਲੱਡੂ ਵੰਡ ਕੇ ਸੀਜ਼ਨ ਦੀ ਕਰਨੀ ਸ਼ੁਰੂਆਤ। ਬੋਲੇ ਸੋ ਨਿਹਾਲ! ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਪ੍ਰਧਾਨ ਜੀ, ਅੱਜ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ, ਤੁਹਾਡੇ ਵੱਲੋਂ ਇੱਕ ਭਾਸ਼ਣ ਵੀ ਦਿੱਤਾ ਗਿਆ ਕਿ ਮੇਰੇ ਮਨ ਦੇ ਵਿੱਚ ਕੁਛ ਨਹੀਂ, ਜੋ ਗੱਲ ਹੈ ਸਿੱਧੀਆਂ ਕਰੋ। ਅਕਸਰ ਕੀ ਪੂਰਾ ਮਾਮਲਾ?
ਨਹੀਂ, ਕਈ ਵਾਰੀ ਹੁੰਦਾ ਹੈ ਕਿ ਆਪਰੇਟਰਾਂ ਨੂੰ ਇਹ ਫਲਾਣੇ ਦੀ ਜ਼ਿਆਦਾ ਸੁਣਦਾ ਹੈ ਜਾਂ ਫਲਾਣੇ ਨਾਲ ਲਿਹਾਜ਼ ਹੈ, ਜਿਵੇਂ ਕੋਈ ਨਾਲ ਬਹਿ ਗਿਆ ਵੀ ਯਾਰ ਇਹ ਕੋਈ ਕਈ ਗਲਤ ਕੰਮ ਕਰਦੇ ਆ, ਉਹ ਲੱਗਦਾ ਵੀ ਪ੍ਰਧਾਨ ਜੀ ਦੇ ਨਾਲ ਬੈਠੇ ਆ, ਇਹ ਸ਼ਾਇਦ ਸ਼ਹਿ ਹੋਊਗੀ, ਜਦ ਕਿ ਮੇਰੇ ਲਈ ਸਭ ਇੱਕ ਹੈ। ਮੈਂ ਸਭ ਨਾਲ ਪ੍ਰੇਮ ਕਰਦਾ ਹਾਂ। ਮੈਂ ਕਿਸੇ ਪ੍ਰਤੀ ਮੇਰੇ ਦਿਲ 'ਚ ਇੱਕ ਵੀ ਕੌੜੀ ਗੱਲ ਨਹੀਂ। ਮੈਂ ਕਹਿਣਾ ਸਾਰੇ ਸੀਜ਼ਨ ਲਾਉਣ, ਸਭ ਨੂੰ ਪੈਸਾ ਮਿਲੇ।
ਤੇ ਅੱਜ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ ਤਾਂ ਤੁਸੀਂ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਨੇ, ਤਾਂ ਕਿਵੇਂ ਦੇਖਦੇ ਹੋ?
ਵਧਾਈ ਤਾਂ ਵੀਰੇ 6 ਮਹੀਨਿਆਂ ਬਾਅਦ ਸੀਜ਼ਨ ਆਉਂਦਾ ਹੈ, ਪਹਿਲਾਂ ਤਾਂ ਵਿਹਲਾ ਹੀ ਹੁੰਦਾ ਹੈ ਸਾਡਾ, ਹਨਾ, ਕੋਈ ਗੇੜਾ ਲੱਗ ਗਿਆ ਕਿਤੇ ਜਾਂ ਆ ਗਿਆ ਕਿਤੇ ਨਹੀਂ। ਹੁਣ ਇਹ ਜਿਹੜਾ ਸੀਜ਼ਨ ਸਾਡਾ 30 ਕੁ ਦਿਨ ਲੱਗੂਗਾ, ਵਧੀਆ ਇਹਨਾਂ ਨੂੰ ਕਮਾਈ ਹੋਊਗੀ ਜਿਹੜੀ 6 ਮਹੀਨੇ ਗਰੀਬ ਪਰਿਵਾਰਾਂ ਨੇ ਖਾਣੀ ਹੈ। ਜੇ ਕੋਈ ਆਪ ਚਲਾਉਂਦਾ ਹੈ ਤੇ ਇੱਕ ਟਰੱਕ ਵਾਲਾ ਉਹ ਵੀ, ਤੇ ਜੇ ਕੋਈ ਵੱਡਾ ਹੈਗਾ ਉਹਦੇ ਡਰਾਈਵਰਾਂ ਨੂੰ ਤਨਖਾਹ ਤੇ ਉਹ ਸਾਰਾ ਕੁਛ ਦੇਣਾ। ਤੇ ਸੀਜ਼ਨ ਨੂੰ ਹਰੇਕ ਬੰਦਾ ਉਡੀਕਦਾ ਹੈ, ਜਿਵੇਂ ਜੱਟ ਕਹਿੰਦਾ ਵੀ ਕਣਕ ਆ ਜੇ, ਝੋਨਾ ਆ ਜੇ, ਉਵੇਂ ਸਾਡੇ ਜਿਹੜੇ ਡਰਾਈਵਰ ਭਰਾ ਹੈ ਇਹ ਵੀ ਚਾਹੁੰਦੇ ਆ ਵੀ ਸੀਜ਼ਨ ਵਧੀਆ ਹੋਵੇ ਤਾਂ ਕਿ ਇਹਨਾਂ ਦਾ ਵੱਧ ਗੇੜਾ ਲੱਗੂ, ਵੱਧ ਪ੍ਰੋਫਿਟ ਹੋਊ।
ਤਾਂ ਕੀ ਅਪੀਲ ਹੈ, ਵਧਾਈ ਦੇਣਾ ਚਾਹੋਗੇ, ਕੀ ਕਰਨਾ ਚਾਹੋਗੇ?
ਵਧਾਈ ਇਹਦੇ ਪਾਤਰ ਹੈ ਜੀ, ਪ੍ਰਮਾਤਮਾ ਨੇ ਸਭ ਤੇ ਖੁਸ਼ੀਆਂ ਲਿਆਂਦੀਆਂ, ਸੁੱਖੀ ਸਾਂਦੀ ਸੀਜ਼ਨ ਨਿਪੜੇ ਤੇ ਸਭ ਨੂੰ ਆਪਦੇ ਜਿਹੜੇ ਪੈਸੇ ਮਿਲਣ, ਵਧਾਈਆਂ ਇਹ ਸਾਰੀਆਂ।